ਇੱਕ ਨਵਾਂ ਜਿਹੜਾ ਵਾਇਰਸ ਆ HMPV, ਉਹਦੀ ਬੜੀ ਖੌਫਨਾਕ ਤਰੀਕੇ ਨਾਲ ਲੋਕਾਂ 'ਚ ਚਰਚਾ ਸ਼ੁਰੂ ਹੋ ਰਹੀ ਹੈ।
A virus called the human metapneumovirus or HMPV is spreading in China.
China is dealing with another virus outbreak. It is called HMPV, the human metapneumovirus.
A rise in HMPV in China, and that the U.S. has also seen an increase in cases.
China 'ਚ ਤੇ ਜਿੱਦਾਂ ਜਿੱਥੇ ਤੱਕ ਨਿਊਜ਼ ਅਸੀਂ ਸੁਣ ਰਹੇ ਹਾਂ ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ, ਉਹਨਾਂ ਨੇ ਵੀ ਵੇਖਿਆ ਹੋਣਾ ਕਿ ਹਸਪੀਟਲਾਂ ਦੇ ਹਸਪੀਟਲ ਭਰ ਗਏ ਨੇ china 'ਚ। ਜੀ
ਨਵੰਬਰ 2019 ਦਾ ਸਮਾਂ ਸੀ ਤੇ 20 ਚੜ੍ਹਦੇ ਚੜ੍ਹਦੇ ਅਮਰੀਕਾ ਦੇ ਵਿੱਚ ਐਸੀ ਤਰਥੱਲੀ ਮੱਚੀ ਕਿ ਸਾਰੇ ਬੰਨੇ ਕੋਵਿਡ ਦੀ ਹਾਹਾਕਾਰ ਮੱਚ ਗਈ।
ਜੀ,
ਸਮਾਂ ਲਗਭਗ ਫੇਰ ਉਹੋ ਜਿਹਾ ਹੀ ਹੈ।
ਸੇਮ ਜਿਹਾ ਹੀ ਆ।
ਨਵੰਬਰ ਲੰਘਿਆ ਜੀ, ਆਊਟਬ੍ਰੇਕ ਸ਼ੁਰੂ ਹੋਇਆ ਤੇ ਇਹ ਜਨਵਰੀ ਤੱਕ ਆਉਂਦੇ ਆਉਂਦੇ ਹੌਲੀ ਹੌਲੀ ਕੇਸਿਸ ਜਿਹੜੇ ਆ ਬਾਹਰ ਆਉਣੇ ਸ਼ੁਰੂ ਹੋ ਗਏ। ਕਿੰਨਾ ਕੁ ਇਹਨੂੰ ਅਸੀਂ ਖਤਰਨਾਕ ਸਮਝ ਸਕਦੇ ਹਾਂ ਐਸ ਕੰਪੇਅਰ ਟੂ ਕੋਵਿਡ?
Corona ਸੀ, ਉਹ 7 ਦਿਨ ਤੁਹਾਨੂੰ ਤੰਗ ਕਰਦਾ ਸੀ। ਇਹਦੀ ਬੁਨਿਆਦ 2 ਵੀਕਾਂ ਨੇ।
ਹੋ ਸਕਦਾ, ਮਤਲਬ ਇਹ ਡਿਪੈਂਡ ਕਰਦਾ ਇਮਿਊਨਿਟੀ ਟੂ ਇਮਿਊਨਿਟੀ, ਪਰ ਇਹ ਜ਼ਿਆਦਾ ਲੰਬੀ ਤਾਦਾਦ ਦੇ ਵਿੱਚ ਇਫੈਕਟ ਕਰ ਸਕਦਾ।
ਇਮਿਊਨਿਟੀ ਤੇ ਚੱਲ ਸਕਦਾ
ਕੁਦਰਤ ਇੰਨਾ ਕਹਿਰ ਕਿਉਂ ਮਚਾਉਂਦੀ ਹੈ ਕਿ ਇਨਸਾਨ ਦੇ ਉੱਪਰ ਇਹ ਹੋ ਰਿਹਾ ਕਿ ਇਨਸਾਨ ਦਾ ਕਹਿਰ ਮਚਾਇਆ ਹੋਇਆ ਇਨਸਾਨ ਨੂੰ ਭੁਗਤਣਾ ਪੈ ਰਿਹਾ? ਆਖਿਰ ਚੀਨ ਹੀ ਕਿਉਂ? ਜੇ ਕੋਵਿਡ ਦੀ ਗੱਲ ਕਰੀਏ, ਚੀਨ ਤੋਂ ਓਰੀਜਨ ਹੋਇਆ।
ਜੀ।
ਜੇ ਅੱਜ ਇਹ ਦੁਬਾਰਾ HMPV virus ਦੀ ਗੱਲ ਕਰੀਏ, ਫੇਰ ਚੀਨ ਤੋਂ ਓਰੀਜਨ ਹੋਇਆ। ਐਸਾ ਉੱਥੇ ਕੀ ਹੋ ਰਿਹਾ ਤੁਹਾਡੇ ਹਿਸਾਬ ਨਾਲ ਕਿ ਜਿਹੜਾ ਇਹ ਚੀਜ਼ਾਂ ਪੂਰੇ ਉੱਥੋਂ ਸ਼ੁਰੂਆਤ ਹੋ ਕੇ ਪੂਰੇ ਵਿਸ਼ਵ ਭਰ ਦੇ ਵਿੱਚ ਫੈਲ ਰਹੀਆਂ ਨੇ?
ਉੱਥੇ ਦਾ ਖਾਣਾ ਪੀਣਾ ਮੈਂ ਸੋਚਦਾ ਬਹੁਤ ਜ਼ਿਆਦਾ ਜਿੱਦਾਂ ਮਾੜਾ ਆ, ਕੋਈ ਕਹਿ ਦੋ ਵੀ ਪੰਜਾਬੀ ਦੀ ਭਾਸ਼ਾ 'ਚ ਕੋਈ ਛੱਡਦਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, zoom Punjabi ਵੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਦਾ ਅੱਜ ਦੇ ਇਸ ਐਪੀਸੋਡ ਦੇ ਵਿੱਚ ਕਰਦੇ ਜੀ ਬਹੁਤ ਬਹੁਤ ਸਵਾਗਤ। ਸਵਾਗਤ ਦੇ ਨਾਲ ਨਾਲ ਅਸੀਂ ਸਵਾਗਤ ਕਰਾਂਗੇ ਸਰਦਾਰ ਜਗਦੀਪ ਸਿੰਘ ਹੁਣਾਂ ਦਾ ਵੀ, ਜੋ ਸਾਡੇ ਹੋਸਟ ਨੇ ਤੇ ਸਾਡੇ ਨਾਲ ਇੱਕ ਅਹਿਮ ਜਾਣਕਾਰੀ ਲੈ ਕੇ ਨਾਲ ਹਾਜ਼ਰ ਹੋਏ ਨੇ। ਜਗਦੀਪ ਸਿੰਘ ਜੀ, ਕੀ ਚੱਕਰ ਪੈ ਗਿਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੱਕਰ ਕੁਛ ਕਹਿ ਲਓ ਵੀ ਇੱਦਾਂ ਦਾ ਪੈ ਗਿਆ ਜਿਹਦੇ ਵਿੱਚ ਡਰ ਦਾ ਮਾਹੌਲ ਵੀ ਬਣਿਆ ਹੋਇਆ।
ਹੂੰ
ਇੱਕ ਨਵਾਂ ਜਿਹੜਾ ਵਾਇਰਸ ਆ HMPV, ਉਹਦੀ ਕਹਿ ਲਓ ਵੀ ਬੜੀ ਖੌਫਨਾਕ ਤਰੀਕੇ ਨਾਲ ਲੋਕਾਂ 'ਚ ਚਰਚਾ ਸ਼ੁਰੂ ਹੋ ਰਹੀ ਆ ਵੀ ਉਹ ਵਾਇਰਸ ਜਿਹੜਾ ਵਾ ਕਰੋਨਾ ਤੋਂ ਬਾਅਦ ਨਵਾਂ ਵਾਇਰਸ ਜਿੱਦਾਂ ਲੋਕਾਂ 'ਚ ਫੈਲਦਾ ਜਾ ਰਿਹਾ।
ਜੀ। ਹੂੰ ਹੂੰ
ਈਵਨ ਇਹ ਵੀ ਗੱਲ ਕਹੀ ਜਾ ਰਹੀ ਵੀ ਉਹਦੇ ਵਾਸਤੇ ਤੁਹਾਨੂੰ ਟਰੈਵਲ ਹਿਸਟਰੀ ਦੀ ਲੋੜ ਨਹੀਂ।
ਅੱਛਾ ਜੀ,
ਹਾਂਜੀ, china 'ਚ ਤੇ ਜਿੱਦਾਂ ਜਿੱਥੇ ਤੱਕ ਨਿਊਜ਼ ਅਸੀਂ ਸੁਣ ਰਹੇ ਹਾਂ ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ, ਉਹਨਾਂ ਨੇ ਵੀ ਵੇਖਿਆ ਹੋਣਾ ਕਿ ਹਸਪੀਟਲਾਂ ਦੇ ਹਸਪੀਟਲ ਭਰ ਗਏ ਨੇ china 'ਚ।
ਮਤਲਬ ਜੀ।
ਅਜੇ ਤੱਕ ਇੱਥੇ ਬਾਹਲੀ ਜਿੱਦਾਂ ਕਹਿ ਲਓ ਵੀ ਹਸਪੀਟਲਾਂ 'ਚ ਰੌਲਾ ਨਹੀਂ ਪਿਆ, ਤੜਥੱਲੀ ਨਹੀਂ ਮੱਚੀ, ਪਰ ਜਿਸ ਹਿਸਾਬ ਨਾਲ ਰਿਪੋਰਟ ਆ ਰਹੀ ਹੈ ਨਾ, ਸੁਣਨ ਨੂੰ ਮਿਲ ਰਿਹਾ ਨਾ, ਬਾਹਲਾ ਸਿਹਤ ਵਾਸਤੇ ਵਧੀਆ ਨਹੀਂ।
ਤੜਥੱਲੀ ਨਹੀਂ ਮੱਚੀ ਅਜੇ। ਹੂੰ ਹੂੰ ਮੈਂ ਇੱਥੇ ਇੱਕ ਗੱਲ ਕਹਾਂਗਾ ਕਿ ਇਹ ਸਾਡੇ ਕੋਈ ਵੀ ਵਾਇਰਸ ਨੂੰ ਲੈ ਕੇ ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਇਹ ਸਾਡੇ ਇੱਕ ਪਰਸਨਲ ਸੁਝਾਅ ਜਾਂ ਓਪੀਨੀਅਨ ਜਾਂ ਇੱਕ ਐਡਵਾਈਜ਼ਰੀ ਜ਼ਰੂਰ ਹੋ ਸਕਦੀ ਸਾਡੇ ਵੱਲੋਂ, ਪਰ ਇਹ ਖਾਸ ਇਹਦੇ ਵਾਸਤੇ ਜੇ ਜਾਣਕਾਰੀ ਲੈਣ ਵਾਸਤੇ ਆਪਣੇ ਜਿਹੜੇ ਪ੍ਰਾਇਮਰੀ ਕੇਅਰ ਫਿਜ਼ੀਸ਼ੀਅਨਸ ਨੇ, ਤੁਸੀਂ ਉਹਨਾਂ ਨਾਲ ਜ਼ਰੂਰ ਕੰਸਲਟ ਕਰ ਸਕਦੇ ਹੋ, ਕਿਉਂਕਿ ਹਰ ਬਾਡੀ ਅਲੱਗ ਆ ਅਤੇ ਹਰ ਕਿਸੇ ਦਾ ਸਿਸਟਮ ਵੀ ਅਲੱਗ ਆ।
ਜੀ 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 ਬਿਲਕੁਲ
ਜਗਦੀਪ ਸਿੰਘ ਜੀ, 1918 ਪਤਾ ਨਹੀਂ 1920, ਮਤਲਬ ਇਹਦੇ ਦਰਮਿਆਨ ਸਪੈਨਿਸ਼ ਫਲੂ ਜਿਹੜਾ ਆਇਆ ਸੀ।
ਜੀ,
100 ਸਾਲ ਬਾਅਦ ਕੋਵਿਡ ਆਇਆ। ਕੋਵਿਡ ਨੇ ਇੱਕ ਵਾਰੀ ਦੁਨੀਆ ਰੋਕ ਦਿੱਤੀ, ਲੱਖਾਂ ਦੇ ਵਿੱਚ ਹੀ ਜਿਹੜੀਆਂ ਨੇ ਮੌਤਾਂ ਵੀ ਹੋਈਆਂ ਨੇ ਅਤੇ ਕਰੋੜਾਂ ਹੀ ਜਿਹੜੇ ਲੋਕ ਨੇ ਇਸ ਤੋਂ ਪ੍ਰਭਾਵਿਤ ਹੋਏ ਸਨ।
ਬਿਲਕੁਲ ਜੀ, ਬਿਲਕੁਲ ਜੀ ਜੀ
ਉਮੀਦ ਸੀ ਕਿ ਚਲੋ ਇੱਕ ਵਾਰੀ ਐਸਾ ਵਾਇਰਸ ਆਇਆ, ਹੋ ਸਕਦਾ ਕਿ ਕਈ ਸਾਲ ਲੰਘ ਜਾਣ, ਪਰ 5-7 ਸਾਲਾਂ ਦੇ ਵਿੱਚ ਵਿੱਚ ਹੀ ਕਹਿ ਲਓ ਕਿ 2019 ਤੋਂ ਬਾਅਦ 2025 ਚੜ੍ਹਿਆ, ਸੇਮ ਸਮਾਂ ਉਹੀ ਸੀ, ਨਵੰਬਰ 2019 ਦਾ ਸਮਾਂ ਸੀ ਅਤੇ 20 ਚੜ੍ਹਦੇ ਚੜ੍ਹਦੇ ਅਮਰੀਕਾ ਦੇ ਵਿੱਚ ਐਸੀ ਤਰਥੱਲੀ ਮੱਚੀ ਕਿ ਸਾਰੇ ਬੰਨੇ ਕੋਵਿਡ ਦੀ ਹਾਹਾਕਾਰ ਮੱਚ ਗਈ।
ਜੀ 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 ਜੀ।
ਸਮਾਂ ਲਗਭਗ ਫੇਰ ਉਹੋ ਜਿਹਾ ਹੀ ਹੈ, ਨਵੰਬਰ ਲੰਘਿਆ ਜੀ, ਆਊਟਬ੍ਰੇਕ ਸ਼ੁਰੂ ਹੋਇਆ ਅਤੇ ਇਹ ਜਨਵਰੀ ਤੱਕ ਆਉਂਦੇ ਆਉਂਦੇ ਹੌਲੀ ਹੌਲੀ ਕੇਸਿਸ ਜਿਹੜੇ ਆ ਬਾਹਰ ਆਉਣੇ ਸ਼ੁਰੂ ਹੋ ਗਏ।
ਸੇਮ ਜਿਹਾ ਹੀ ਆ। ਹਾਂਜੀ ਜੀ।
ਕਿੰਨਾ ਕੁ ਇਹਨੂੰ ਅਸੀਂ ਖਤਰਨਾਕ ਸਮਝ ਸਕਦੇ ਹਾਂ ਐਸ ਕੰਪੇਅਰ ਟੂ ਕੋਵਿਡ?
ਦੇਖੋ ਜੀ, ਜਿੱਦਾਂ ਕਰੋਨਾ ਦਾ ਸਾਰਿਆਂ ਨੇ ਸਾਹਮਣਾ ਕੀਤਾ, ਹੋ ਸਕਦਾ ਜਿਹੜੀ ਜਨਰੇਸ਼ਨ ਨੇ ਕਰੋਨਾ ਦਾ ਸਾਹਮਣਾ ਕੀਤਾ ਉਹਨਾਂ ਵਾਸਤੇ ਬੜੀ ਨਵੀਂ ਗੱਲ ਸੀ, ਕਿਉਂਕਿ ਐਡੀ ਵੱਡੀ ਬਿਮਾਰੀ ਕਹਿ ਲਓ ਵੀ ਨਹੀਂ ਸੀ ਦੇਸ਼ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ, ਦੁਨੀਆ ਵਿੱਚ ਨਹੀਂ ਸੀ, ਜਿਹਨੇ ਜਹਾਜ਼ ਵੀ ਰੋਕ ਤੇ, ਠੀਕ ਹੈ ਨਾ ਜੀ, ਈਵਨ ਸੜਕਾਂ ਖਾਲੀ ਕਰਤੀਆਂ, ਠੀਕ ਹੈ ਜੀ, ਵੀ ਹਰ ਬੰਦਾ ਘਰੋਂ ਜਾਣਾ ਗੁਰੇਜ਼ ਕਰਦਾ ਸੀਗਾ।
ਜੀ ਜੀ, ਜਿਹਨੇ ਕੋਵਿਡ ਤੋਂ ਬਾਅਦ ਉੱਪਰ, ਬਿਲਕੁਲ। ਹੂੰ ਜੀ
ਉਹ ਇਸ ਚੀਜ਼ ਨੂੰ ਥੋੜ੍ਹਾ ਜਿਹਾ ਲਾਈਟ ਲੈ ਰਹੇ ਨੇ ਵੀ ਕੁਛ ਨਹੀਂ ਹੋਣਾ, ਪਰ ਇਹ ਰਿਪੋਰਟ ਦੇ ਮੁਤਾਬਕ ਇਹ ਆ ਰਿਹਾ ਏ ਵੀ ਜਿਹੜਾ ਕਰੋਨਾ ਸੀ ਉਹ 7 ਦਿਨ ਤੁਹਾਨੂੰ ਤੰਗ ਕਰਦਾ ਸੀ।
ਜੀ ਜੀ,
ਇਹਦੀ ਬੁਨਿਆਦ 2 ਵੀਕਾਂ ਨੇ
ਹੋ ਸਕਦਾ, ਮਤਲਬ ਇਹ ਡਿਪੈਂਡ ਕਰਦਾ ਇਮਿਊਨਿਟੀ ਟੂ ਇਮਿਊਨਿਟੀ, ਪਰ ਇਹ ਜ਼ਿਆਦਾ ਲੰਬੀ ਤਾਦਾਦ ਦੇ ਵਿੱਚ ਇਫੈਕਟ ਕਰ ਸਕਦਾ।
ਇਮਿਊਨਿਟੀ 'ਤੇ ਚੱਲ ਸਕਦਾ।
ਇਹਦੇ ਮੇਨ ਕਾਰਨ ਕੀ ਕੀ ਨਜ਼ਰ ਆ ਰਹੇ ਨੇ ਕਿ ਇਹਦਾ ਇਫੈਕਟ ਜਦੋਂ ਬਾਡੀ 'ਤੇ ਹੁੰਦਾ ਵਾ ਤੇ ਕਿਸ ਤਰ੍ਹਾਂ ਪ੍ਰਭਾਵ ਕਰਦਾ ਹੈ?
ਇਹ ਜੀ ਤੇਰਾ ਰਨਿੰਗ ਨੋਜ਼ ਜਿਹਨੂੰ ਕਹਿੰਦੇ ਨੱਕ ਚੋਣਾ, ਠੀਕ ਹੈ ਜੀ।
ਹਾਂਜੀ,
ਇੱਕ ਨਾ ਜਿੱਦਾਂ ਨਵੀਂ ਚੀਜ਼ ਉਹਨਾਂ ਨੇ ਦੱਸਿਆ ਵੀ ਜਿਹਦਾ ਸਾਹ ਲੈਂਦੇ ਆ ਇੱਕ ਵਿਸਲ ਵਾਂਗੂ ਆਵਾਜ਼ ਨਹੀਂ ਆਉਂਦੀ, ਵੀਜ਼ਿੰਗ ਕਹਿ ਦਿੰਦੇ ਹੈ ਨਾ, ਉੱਦਾਂ ਹੋ ਸਕਦਾ ਆ, ਫੀਵਰ ਹੋ ਸਕਦਾ ਆ, ਬਾਡੀ ਡਰੇਨ ਹੋ ਸਕਦੀ, ਜਿੱਦਾਂ ਕਹਿ ਲਓ ਵੀ ਥੱਕੀ ਥੱਕੀ।
ਵੀਜ਼ਿੰਗ ਜਿਹਨੂੰ ਕਹਿੰਦੇ ਆ। ਹਾਂਜੀ ਹਾਂਜੀ, ਹੂੰ ਹੂੰ
ਮਤਲਬ ਲੱਛਣ ਜਿਹੜੇ ਕਿਸੇ ਵੀ ਬਿਮਾਰੀ ਦੇ ਹੁੰਦੇ ਉਹ ਪਹਿਲਾਂ ਸਰੀਰ ਨੂੰ ਹੀ ਕਹਿ ਲਓ ਵੀ ਉਹਦੀ ਐਨਰਜੀ ਨੂੰ ਹੀ ਡਾਊਨ ਕਰਦੇ ਨੇ।
ਹੂੰ
ਪਰ ਜਿੱਦਾਂ ਹੁਣ ਬੁਖਾਰ ਚੜ੍ਹ ਜਾਣਾ, ਇਕੱਲਾ ਕਿਸੇ ਨੂੰ ਬੁਖਾਰ ਚੜ੍ਹ ਜਾਣਾ, ਪਹਿਲਾਂ ਤਾਂ ਬੁਖਾਰ ਕਿਸੇ ਵਜ੍ਹਾ ਕਰਕੇ ਚੜ੍ਹਨਾ, ਬੁਖਾਰ ਤਾਂ ਚੜ੍ਹਨਾ ਹੀ ਚੜ੍ਹਨਾ ਜਦੋਂ ਸਰੀਰ ਦੇ ਵਿੱਚ ਕੋਈ ਇਨਫੈਕਸ਼ਨ ਜਾਂ ਕੋਈ ਵੀ ਅੰਦਰ ਤੁਹਾਡੇ ਸਰੀਰ ਨੇ ਜਦੋਂ ਆਇਡੈਂਟੀ ਕੀਤਾ ਕਿਸੇ ਚੀਜ਼ ਨੂੰ, ਉਹ ਬੁਖਾਰ ਚੜ੍ਹਨਾ ਹੀ ਚੜ੍ਹਨਾ ਬੰਦੇ ਨੂੰ। ਪਰ ਇਹਦੇ ਨਾਲ ਜਿੱਦਾਂ ਕਹਿ ਲਓ ਵੀ ਸਾਹ ਲੈਣ 'ਚ ਵੀ ਤਕਲੀਫ ਹੋ ਸਕਦੀ ਆ।
ਪਰ ਜਗਦੀਪ ਸਿੰਘ ਜੀ, ਚਲੋ ਇਹ ਗੱਲਾਂ ਫਿਰ ਉਹੀ ਗੱਲ ਆ, ਲੋਕ ਸਿਆਣੇ ਨੇ, ਸਮਝਦਾਰ ਨੇ, ਸੂਝਵਾਨ ਨੇ, ਸਮਝ ਸਕਦੇ ਨੇ ਕਿ ਇਹ ਚੀਜ਼ਾਂ ਤੋਂ ਪ੍ਰੀਵੈਂਟ ਕਰਨਾ ਕਿਵੇਂ ਕਰਨਾ, ਕਿਸ ਤਰ੍ਹਾਂ ਕਰਨਾ।
ਜੀ।
ਪਰ ਜਗਦੀਪ ਸਿੰਘ ਜੀ, ਕਾਰਨ ਕੀ ਬਣ ਗਿਆ ਕਿ ਕੋਈ ਸਮਾਂ ਸੀ ਕਿ ਬਿਮਾਰੀ ਵੱਡੀ ਤੋਂ ਵੱਡੀ ਵੀ ਹੋ ਜਾਣੀ ਤੇ ਉਹ ਵੀ ਟਾਲ ਲੈਣੀ, ਇਲਾਜ ਕਰਵਾ ਕੇ ਜਾਂ ਸੈਲਫ ਹੀਲਿੰਗ, ਚਾਹੇ ਘਰ ਦੇ ਨੁਕਤੇ ਜਿਹੜੇ ਹੁੰਦੇ ਸੀ, ਨੁਸਖੇ ਸੌਰੀ, ਅਪਣਾ ਕੇ।
ਬਿਲਕੁਲ। ਜੀ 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 ਜੀ
ਅੱਜ ਇੱਕ ਕੋਲਡ ਵਰਗੀ, ਇੱਕ ਆਮ ਜ਼ੁਕਾਮ ਵਰਗੀ ਜੇ ਗੱਲ ਕਰੀਏ, ਇੱਕ ਜ਼ੁਕਾਮ ਉਹ ਜ਼ਿਆਦਾ ਭਾਰੀ ਕਿਉਂ ਪੈਣਾ ਸ਼ੁਰੂ ਹੋ ਗਿਆ?
ਜੀ
ਆਪਾਂ ਜੇ ਅਸੀਂ ਪੰਜਾਬ ਤੋਂ ਆਏ ਦੇ ਗੱਲ ਕਰੀਏ, ਅਸੀਂ ਬਹੁਤੇ ਸਾਡੇ ਵੀਰ ਇਹ ਚੀਜ਼ ਬੜਾ ਜ਼ਿਕਰ ਅਕਸਰ ਕਰਦੇ ਨੇ ਕਿ ਯਾਰ ਪੰਜਾਬ ਦੇ ਵਿੱਚ ਰਹਿੰਦੇ ਤੇ ਸਾਨੂੰ ਕਦੀ ਅਸੀਂ ਛਿੱਕ ਨਹੀਂ ਮਾਰੀ, ਪਰ ਇੱਥੇ ਆ ਕੇ ਵਿਦੇਸ਼ਾਂ ਦੇ ਵਿੱਚ ਆ ਕੇ ਛਿੱਕਾਂ ਮਾਰਨੀਆਂ, ਸਾਨੂੰ ਐਲਰਜੀ ਹੋ ਗਈ ਜੀ, ਸਾਨੂੰ ਇਨਫਲੂਐਂਜ਼ਾ ਹੋ ਗਿਆ ਜੀ, ਸਾਡਾ ਨੱਕ ਚੋਈ ਜਾਂਦਾ, ਸਾਨੂੰ ਸਾਰੀ ਦਿਹਾੜੀ ਛਿੱਕਾਂ ਹੀ ਮਾਰਦੇ ਰਹਿੰਦੇ ਆ।
ਜੀ। ਜੀ। ਪੋਲਨ। ਜੀ ਜੀ।
ਮਤਲਬ ਹੈ ਵੈਸੇ ਰਿਜ਼ਲਟ ਇਹਦਾ ਜ਼ਿਆਦਾਤਰ ਇਹ ਮੰਨਿਆ ਜਾਂਦਾ ਕਿ ਜਿੱਥੇ ਫੁੱਲ ਬੂਟੀਆਂ ਜ਼ਿਆਦਾ ਨੇ, ਪੋਲਨਸ ਤੋਂ ਐਲਰਜੀ ਜਿਹੜੀਆਂ ਨੇ ਬਹੁਤ ਹੋਣ ਲੱਗ ਪਈਆਂ।
ਹਾਂਜੀ, ਸ਼ੁਰੂ ਹੁੰਦੀਆਂ। ਹਾਂਜੀ।
ਕੁਦਰਤ ਇੰਨਾ ਕਹਿਰ ਕਿਉਂ ਮਚਾਉਂਦੀ ਹੈ ਕਿ ਇਨਸਾਨ ਦੇ ਉੱਪਰ ਇਹ ਹੋ ਰਿਹਾ ਕਿ ਇਨਸਾਨ ਦਾ ਕਹਿਰ ਮਚਾਇਆ ਹੋਇਆ ਇਨਸਾਨ ਨੂੰ ਭੁਗਤਣਾ ਪੈ ਰਿਹਾ?
ਵੇਖੋ, ਜਿੱਦਾਂ ਤੁਸੀਂ ਗੱਲ ਕਹੀ ਵੀ ਪੰਜਾਬ ਦੇ ਵਿੱਚ ਛਿੱਕ ਨਹੀਂ ਆਉਂਦੀ, ਇਹਦੇ ਆਪੋਜ਼ਿਟ ਕਈ ਵਾਰ ਕਿਸੇ ਨਿਆਣੇ ਦੇ ਪਹਿਲੀ ਤੋਂ ਨੱਕ ਚੋਣਾ ਸ਼ੁਰੂ ਹੁੰਦਾ ਸੀ, 10ਵੀਂ ਤੱਕ ਉਹ ਤਾਂ ਨੱਕ ਚੋਣੋਂ ਨਹੀਂ ਹਟਦਾ।
ਜੀ। ਹੂੰ
ਤੇ ਲੋਕੀ ਪਤਾ ਕੀ ਕਰਦੇ ਹੁੰਦੇ ਸੀ? ਘਰ ਦੇ ਨੁਸਖੇ ਵਰਤ ਕੇ ਠੀਕ ਕਰ ਲੈਂਦੇ ਹੁੰਦੇ ਸੀ, ਚੋ ਗਿਆ ਠੀਕ ਹੋ ਗਿਆ ਚੋ।
ਹੂੰ
ਹਾਂ, ਪਰ ਉਹਦੇ ਨਾਲ ਜਿੱਦਾਂ ਕਹਿ ਲਓ ਵੀ ਲੱਛਣ ਜਿਹੜੇ ਸੀ ਨਾ, ਉਹ ਸਾਹ ਦੇ ਸੰਬੰਧੀ, ਪਹਿਲਾਂ ਕਿਸੇ ਦਾ ਸਾਹ ਰੁਕਣਾ ਕੀ ਹੈ ਜੀ, ਟੌਂਸਰ ਆ ਜੀ, ਮੈਂ ਸੁਣਦਾ ਰਿਹਾ, ਤੁਸੀਂ ਆਪ ਸੁਣ, ਟੌਂਸਰ, ਟੌਂਸਰਾਂ ਦਾ ਇਲਾਜ ਕਰਾ ਲਓ ਜੀ, ਨੱਕ ਦੀ ਹੱਡੀ ਵਧੀ ਹੈ ਜੀ, ਠੀਕ ਹੈ ਜੀ।
ਜੀ, ਹੂੰ ਹੂੰ
ਪਰ ਜਿਹੜਾ ਇਹ ਨੱਕ ਚੋਣਾ, ਇਹ ਲੱਗਦਾ ਸਿਮਲਰ ਆ, ਪਰ ਇਹ ਹੈ ਡਿਫਰੈਂਟ ਹੈ, ਕਿਉਂਕਿ ਇਹ ਅੰਦਰ ਤੁਹਾਡੇ ਕੋਈ ਪ੍ਰੋਬਲਮ, ਬੈਕਟੀਰੀਅਲ ਜਿਹਨੂੰ ਕਹਿ ਦਿੰਦੇ ਆ, ਅੰਦਰ ਪ੍ਰੋਬਲਮ ਹੈ, ਫਲੂ ਅੰਦਰ ਆ, ਅੰਦਰੋਂ ਸਰੀਰ ਨੇ ਰਿਐਕਟ ਕਰਨਾ ਸ਼ੁਰੂ ਕੀਤਾ ਤੇ ਬਾਹਰ ਸ਼ੋਅ ਕੀਤਾ।
ਮੈਂ ਕਹਿੰਦਾ ਬਿਲਕੁਲ।
ਦੂਜੀ ਗੱਲ ਤੁਸੀਂ ਮੈਨੂੰ ਪੁੱਛਿਆ ਵੀ ਇਸ ਆਪਣੇ ਬੰਦਿਆਂ ਦਾ ਕੀਤਾ ਹੁਣ ਤੁਸੀਂ ਆਪ ਸਿਆਣੇ ਆ,
ਜੀ ਜੀ।
ਪੰਜਾਬ ਦੇ ਬਜ਼ੁਰਗ ਜਦੋਂ ਬਜ਼ੁਰਗ ਸੀਗੇ, ਨੰਗੇ ਪੈਰੀ ਤੁਰਦੇ ਸੀਗੇ, ਜੁੱਤੀਆਂ ਕਈ ਵੇਲੇ ਹੱਥ 'ਚ ਫੜ ਲੈਣੀਆਂ, ਕਿਉਂਕਿ ਜੁੱਤੀਆਂ ਨਹੀਂ ਪੈਂਦੀਆਂ ਪੈਰਾਂ, ਜੁੱਤੀਆਂ ਇੰਨੀਆਂ ਭੈੜੀਆਂ ਹੁੰਦੀਆਂ ਸੀ, ਧੌੜੀ ਦੀ ਜੁੱਤੀ ਜਿਹਨੂੰ ਕਹਿੰਦੇ, ਠੀਕ ਹੈ, 2-2 ਮੀਲ, 4-4 ਕਿਲੋਮੀਟਰ, 6-6 ਕਿਲੋਮੀਟਰ ਤੁਰ ਕੇ ਚੱਲ ਜਾਣਾ, ਸਾਈਕਲਾਂ 'ਤੇ ਚੱਲ ਜਾਣਾ, ਠੀਕ ਹੈ ਜੀ।
ਹੂੰ ਜੀ। ਜੀ।
ਹੁਣ ਅਸੀਂ ਸਾਈਕਲ ਚਲਾਉਣ ਵਾਸਤੇ ਗੱਡੀ 'ਤੇ ਚੜ੍ਹ ਕੇ ਜਿੰਮ ਜਾ ਰਹੇ ਹਾਂ।
ਜੀ।
ਸਰੀਰ ਦੀ ਵਰਜਿਸ਼ ਅਤੇ ਸਰੀਰ ਦੀ ਕੇਅਰ ਘਟਾ ਦਿੱਤੀ ਸਾਡੇ ਕੰਮ ਨੇ। ਦੂਜੀ ਗੱਲ, ਕੰਮ ਦੇ ਵਿੱਚ ਅਸੀਂ ਕੁਦਰਤ ਨਾਲ ਬਹੁਤ ਛੇੜਛਾੜ ਕੀਤੀ।
ਇਹ ਸਾਰਾ ਉਹਦਾ ਹੀ ਨਤੀਜਾ ਜੀ।
ਜਗਦੀਪ ਸਿੰਘ ਜੀ, ਇਹ ਚੀਜ਼ਾਂ ਦੀ ਸ਼ੁਰੂਆਤ ਜੇ ਮੈਂ ਫਿਰ ਇਹ ਗੱਲ ਨੂੰ ਕੰਪੇਅਰ ਕਰਾਂ, ਵੈਲ ਦੇਖਣ 'ਚ ਤੇ ਹਾਲ ਦੀ ਘੜੀ ਜੇ CDC ਦੀ ਐਡਵਾਈਸ ਮੰਨੀਏ ਕਿ ਸ਼ਾਇਦ ਇਹਦਾ ਜਿਹੜਾ ਪ੍ਰਭਾਵ ਆ ਕੋਵਿਡ ਜਿੰਨਾ ਤੇ ਨਹੀਂ ਹੈਗਾ ਔਰ ਇਹ ਵਾਇਰਸ ਕੋਈ ਨਵਾਂ ਵੀ ਨਹੀਂ ਹੈਗਾ ਜਿਹੜਾ ਦੁਬਾਰਾ ਵਾਪਸ ਜ਼ਰੂਰ china ਦੇ ਵਿੱਚ ਲੋਕਾਂ 'ਚ ਆਇਆ।
ਜੀ, ਨਵਾਂ ਨਹੀਂ ਜੀ।
ਆਖਿਰ ਚੀਨ ਹੀ ਕਿਉਂ? ਜੇ ਕੋਵਿਡ ਦੀ ਗੱਲ ਕਰੀਏ ਚੀਨ ਤੋਂ ਓਰੀਜਨ ਹੋਇਆ, ਜੇ ਅੱਜ ਇਹ ਦੁਬਾਰਾ HMPV virus ਦੀ ਗੱਲ ਕਰੀਏ ਫਿਰ ਚੀਨ ਤੋਂ ਓਰੀਜਨ ਹੋਇਆ।
ਜੀ।
ਐਸਾ ਉੱਥੇ ਕੀ ਹੋ ਰਿਹਾ ਤੁਹਾਡੇ ਹਿਸਾਬ ਨਾਲ ਕਿ ਜਿਹੜਾ ਇਹ ਚੀਜ਼ਾਂ ਪੂਰੇ ਉੱਥੋਂ ਸ਼ੁਰੂਆਤ ਹੋ ਕੇ ਪੂਰੇ ਵਿਸ਼ਵ ਭਰ ਦੇ ਵਿੱਚ ਫੈਲ ਰਹੀਆਂ ਨੇ?
ਦੇਖੋ ਜੀ, ਪਹਿਲਾਂ ਤਾਂ ਸੋਸ਼ਲ ਮੀਡੀਆ ਸੀਗਾ ਘੱਟ, ਅਸੀਂ ਆਨਲਾਈਨ ਕੋਈ ਚੀਜ਼ ਵੇਖ ਨਹੀਂ ਸਕਦੇ ਇੰਨੀ ਕਿਸੇ ਦੇਸ਼ ਦੀ।
ਜੀ।
ਹਾਂ, ਕੱਲ੍ਹ ਸੁਣੀ ਸੁਣਾਈ ਜਾਂ ਕਿਤੇ ਮੂਵੀਆਂ ਜਿਹੜੀਆਂ ਬਣਾਈਆਂ ਹੋਈਆਂ। ਹੁਣ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਵੀ ਗੱਲ ਕਿਸੇ ਤੋਂ ਨਹੀਂ ਲੁਕੀ।
ਜੀ।
ਤੁਸੀਂ ਆਪ ਅੱਖਾਂ ਨਾਲ ਦੇਖਦੇ ਆ ਵੀ ਉਹਨਾਂ ਦਾ ਖਾਣਾ ਪੀਣਾ ਕੀ ਆ।
ਜੀ।
ਜਿੰਨਾ ਮਾੜਾ ਤੁਸੀਂ ਖਾਓਗੇ, ਕੁਛ ਨਾ ਕੁਛ ਤੇ ਤੁਹਾਡੇ ਸਰੀਰ ਨੇ ਉਹਨੂੰ ਵਾਪਸ ਰਿਐਕਟ ਕਰਨਾ ਹੀ ਆ।
ਹੂੰ ਹੂੰ ਜੀ।
ਇੱਕ ਬਿਮਾਰੀ ਹੁੰਦੀ ਬੰਦੇ ਨੂੰ ਅੰਦਰ ਲੱਗਦੀ, ਉਹ ਕਿਸੇ ਨੂੰ ਹੋਰ ਨੂੰ ਨਹੀਂ ਹੁੰਦੀ।
ਹੂੰ
ਪਰ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਜਦੋਂ ਤੁਸੀਂ ਸਾਹ ਲੈ ਕੇ ਸਾਹ ਨੂੰ ਬਾਹਰ ਕੱਢਦੇ, ਉਹ ਵਾਤਾਵਰਨ ਵਿੱਚ ਆ ਜਾਂਦੀਆਂ ਤੇ ਦੂਜੇ ਤੀਜੇ ਨੂੰ ਉਹ ਹੋਈ ਜਾਂਦੀ ਅੱਗੇ ਤੋਂ ਅੱਗੇ।
ਜੀ। ਹੂੰ ਹੂੰ
ਜਿਹੜੀ ਇੱਦਾਂ ਦੀ ਬਿਮਾਰੀ ਹੁੰਦੀ, ਉਹਨੂੰ ਫੈਲਣ ਲੱਗਿਆ ਬੜਾ ਟਾਈਮ ਨਹੀਂ ਲੱਗਦਾ, ਜਿਹੜੀ ਵਾਤਾਵਰਨ 'ਚ ਹੀ ਆ ਗਈ, ਵੈਦਰ 'ਚ ਹੀ ਆ ਗਈ।
ਜੀ। ਜੀ।
ਠੀਕ ਹੈ ਜੀ।
ਜੀ।
ਇਸ ਕਰਕੇ ਉੱਥੋਂ ਦਾ ਖਾਣਾ ਪੀਣਾ ਮੈਂ ਸੋਚਦਾ ਬਹੁਤ ਜ਼ਿਆਦਾ ਜਿੱਦਾਂ ਮਾੜਾ ਆ, ਕੋਈ ਕਹਿ ਦੋ ਵੀ ਪੰਜਾਬੀ ਦੀ ਭਾਸ਼ਾ 'ਚ ਕੋਈ ਛੱਡਦਾ ਹੀ ਨਹੀਂ।
ਸੋ ਛੱਡ ਦੇ।
ਹਾਂਜੀ
ਜਗਦੀਪ ਸਿੰਘ ਜੀ, ਮੈਂ ਕਿਤੇ ਨਾ ਕਿਤੇ ਤੁਹਾਡੇ ਨਾਲ ਇਹ ਗੱਲ ਦੇ ਉੱਪਰ ਬਹੁਤ ਸਹਿਮਤ ਹਾਂ। ਜੇ ਨਾ ਮੈਂ ਵੇਖਿਆ ਜਾਵੇ, ਹਾਲਾਂਕਿ ਮੈਂ ਆਪਣੇ ਜੀਵਨ ਦੇ ਵਿੱਚ ਬਹੁਤਾ ਸ਼ਾਕਾਹਾਰੀ ਹੀ ਰਿਹਾ ਹਾਂ, ਪਰ ਫਿਰ ਵੀ ਅੱਜ ਤੋਂ ਜੇ 4-5 ਮਹੀਨੇ ਪਹਿਲਾਂ ਦੀ ਗੱਲ ਕਰੀਏ ਨਾ, ਮੈਂ ਇੱਕ ਮਹੀਨਾ ਬੜੀ ਸਟ੍ਰਿਕਟ ਡਾਈਟ ਫੋਲੋ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹਦੇ ਵਿੱਚ ਬਾਹਰ ਦਾ ਖਾਣਾ ਵੀ, ਚਾਹੇ ਉਹ ਵੈਜੀਟੇਰੀਅਨ ਹੀ ਕਿਉਂ ਨਾ ਹੋਵੇ, ਈਵਨ ਜੰਕ ਫੂਡ ਛੱਡ ਕੇ ਵੇਖਿਆ ਅਤੇ ਈਵਨ ਇੱਥੋਂ ਤੱਕ ਕਿ ਮੈਂ ਜਿਹੜੇ ਡੇਅਰੀ ਪ੍ਰੋਡਕਟ ਸੀ ਨਾ, ਉਹ ਵੀ ਛੱਡ ਕੇ ਵੇਖੇ, ਉਹਨਾਂ ਨੂੰ ਰਿਪਲੇਸ ਕੀਤਾ ਗਿਆ ਓਟ ਮਿਲਕ ਦੇ ਨਾਲ, ਐਲਮੰਡ ਮਿਲਕ ਦੇ ਨਾਲ, ਜਾਂ ਬਾਕੀ ਜਿੰਨਾ ਖਾਣਾ ਜਿਹੜਾ ਘਰ ਦਾ ਹੋ ਸਕਦਾ ਹੋਇਆ।
ਜੀ। ਜੀ। ਜੀ ਜੀ।
ਇੱਕ ਮਹੀਨੇ ਦੇ ਵਿੱਚ ਮੈਂ ਆਪਣੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀਆਂ ਦੇਖੀਆਂ।
ਜੀ।
ਇੱਕ ਮਹੀਨੇ ਸਿਰਫ 30 ਦਿਨ ਉਸ ਚੀਜ਼ ਨੂੰ ਫੋਲੋ ਕਰਨ ਦੇ ਨਾਲ ਮੈਂ ਇੱਥੋਂ ਤੱਕ ਮਹਿਸੂਸ ਕੀਤਾ ਕਿ ਮੇਰੇ ਘਰ ਦੇ ਵਿੱਚ ਸਾਰੇ ਮੇਰੇ ਮਾਤਾ ਪਿਤਾ ਤੋਂ ਲੈ ਕੇ ਘਰ ਦੇ ਵਿੱਚ ਬੱਚੇ ਵੀ ਫਲੂ ਦੇ ਨਾਲ ਇੰਪੈਕਟ ਹੋਏ ਸਨ।
ਜੀ।
ਮੈਨੂੰ ਜਦੋਂ ਹੋਇਆ ਤੇ ਮੈਨੂੰ ਸ਼ਾਇਦ ਉਹਦਾ ਸਿਰਫ ਇੱਕ ਅੱਧਾ ਸਿੰਪਟਮ ਆਇਆ, ਉਹ ਵੀ 1-1.5 ਦਿਨ ਰਿਹਾ। ਮਤਲਬ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਖਾਣਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਤਰੀਕੇ ਨਾਲ ਇੰਪੈਕਟ ਕਰ ਰਿਹਾ।
ਬਿਲਕੁਲ ਜੀ, ਬਿਲਕੁਲ
ਮੇਰੇ ਕੋਲ ਡਾਈਟ ਇੰਡੀਆ ਜਾਣ ਕਰਕੇ ਮੇਰੇ ਕੋਲ ਡਾਈਟ ਫਿਰ ਉਹ ਟੁੱਟ ਜ਼ਰੂਰ ਗਈ, ਜਿਹਦੇ ਕਰਕੇ ਮੈਨੂੰ ਖਾਮਿਆਜਾ ਭੁਗਤਣਾ ਪਿਆ ਕਿ ਮੈਨੂੰ ਫਿਰ ਦੁਬਾਰਾ, ਜਿਵੇਂ ਉਹ ਚੀਜ਼ਾਂ ਕਹਿ ਸਕਦੇ ਨਾ ਕਿ ਫਲੂ ਵਗੈਰਾ ਮੈਨੂੰ ਹਿੱਟ ਕੀਤਾ ਦੁਬਾਰਾ।
ਜੀ। ਜੀ।
ਹੁਣ ਇਹੀ ਗੱਲ ਜੇ ਅਸੀਂ ਸ਼ਾਕਾਹਾਰੀ ਤੇ ਮਾਸਾਹਾਰੀ ਦੀ ਗੱਲ ਕਰੀਏ, ਇਹ ਧਾਰਮਿਕ ਮੁੱਦੇ ਬਣਾ ਲੈਂਦੇ ਨੇ।
ਜੀ, ਬਿਲਕੁਲ ਬਿਲਕੁਲ
ਵੇਖੋ, ਸ਼ਾਕਾਹਾਰੀ ਖਾਣਾ ਜਾਂ ਇਹ ਕਿਉਂ ਵਧੀਆ ਮੰਨਿਆ ਗਿਆ? ਵੇਖੋ, ਮੈਂ ਇਸ ਗੱਲ ਨੂੰ ਹੁਣ ਕਈ ਲਈ ਕਹਿਣ ਨੂੰ ਤੇ ਫਿਰ ਵਿੱਚ ਇਹ ਵੀ ਕਹਿ ਦੇਣਗੇ ਕਿ ਨਹੀਂ ਜੀ, ਸਾਨੂੰ ਕਦੋਂ ਕਿਹਾ ਕਿ ਮਾਸਾਹਾਰੀ ਨਹੀਂ ਖਾਣਾ, ਸਾਨੂੰ ਕਿਸੇ ਨੇ ਕਿਹਾ ਕਿ ਅਸੀਂ ਸ਼ਾਕਾਹਾਰੀ ਹੀ ਖਾਣਾ, ਮੁੱਦਾ ਬਣਾ ਲੈਂਦੇ ਆ।
ਜੀ ਜੀ ਜੀ। ਮੁੱਦਾ ਬਣਾਉਣ ਵਾਸਤੇ ਕਿਸੇ ਗੱਲ ਦਾ ਵੀ ਬਣਾ ਸਕਦੇ ਤੁਸੀਂ।
ਪਰ ਜਗਦੀਪ ਸਿੰਘ ਜੀ, ਮੈਂ ਗੱਲ ਠੋਕ ਕੇ ਕਵਾਂਗਾ, ਜਿਹੜਾ ਸ਼ਾਕਾਹਾਰੀ ਬੰਦਾ ਸ਼ਾਕਾਹਾਰੀ ਹੋ ਕੇ ਵੀ ਕਹਿ ਰਿਹਾ ਜੀ ਮੈਂ ਬਾਹਰੋਂ ਅੱਜ ਸ਼ਾਹੀ ਪਨੀਰ ਖਾ ਲੂੰਗਾ, ਮੈਂ ਫਲਾਣੇ ਮੈਕਡੋਨਲਡ ਤੋਂ ਅੱਜ ਮੈਂ ਆਹ ਬਰਗਰ ਖਾ ਲੂੰਗਾ, ਉਹ ਵੀ ਬਿਮਾਰ ਹੋਊਗਾ।
ਜੀ
ਮਾਸਾਹਾਰੀ ਦਾ ਤੇ ਤੁਸੀਂ ਸੋਚ ਹੀ ਲਓ ਕਿ ਫਰੋਜ਼ਨ ਮੀਟ ਦੀ ਜਿਹੜੀ ਕੀ ਹਾਲਤ ਹੋਊਗੀ।
ਜੀ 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 ਜੀ
ਫਰੋਜ਼ਨ ਪਿਆ ਜਿਹੜਾ ਸਟੱਫ ਆ, ਰੈਸਟੋਰੈਂਟਾਂ ਦੇ ਵਿੱਚ ਤੜਕੇ ਜਿਹੜੇ ਆ ਉਹ ਫਰੋਜ਼ਨ ਕੀਤੇ ਜਾਂਦੇ, ਫਰੀਜ਼ ਕੀਤੇ ਜਾਂਦੇ ਆ। ਆਮ ਤੌਰ ਤੇ ਜਿਹੜੇ ਅਸੀਂ ਬਾਹਰੋਂ ਭਾਵੇਂ ਵੈਜੀਟੇਰੀਅਨ ਚੀਜ਼ਾਂ ਵੀ ਕਿਉਂ ਨਾ ਖਾ ਲਈਏ, ਉਹਨਾਂ ਨੂੰ ਪੁੱਛ ਕੇ ਦੇਖੋ ਇਹ ਸਬਜ਼ੀਆਂ ਭਾਜੀਆਂ ਕਿੰਨੀ ਕਿੰਨੀ ਦੇਰ ਤੋਂ ਫਰਿੱਜ ਦੇ ਵਿੱਚ, ਫਰੂਟ ਕਿੰਨੀ ਦੇਰ ਤੋਂ ਫਰਿੱਜਾਂ ਦੇ ਵਿੱਚ ਪਿਆ।
ਜੀ ਜੀ ਜੀ
ਉਹ ਇੱਕ ਸ਼ਾਕਾਹਾਰੀ ਬੰਦੇ ਨੂੰ ਇੱਕ ਸ਼ਾਕਾਹਾਰੀ ਭੋਜਨ ਇਸ ਕਦਰ ਤੱਕ ਉਹਦੀ ਇਮਿਊਨਿਟੀ ਡੈਮੇਜ ਕਰ ਸਕਦਾ, ਉਹਨੂੰ ਉਹਦੀ ਸਿਹਤ ਨੂੰ ਇੰਪੈਕਟ ਕਰ ਸਕਦਾ। ਤੁਸੀਂ ਇਹ ਸੋਚ ਕੇ ਵੇਖੋ ਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਬਾਜ਼ਾਰ ਤੋਂ ਅਸੀਂ ਮਾਸਾਹਾਰੀ ਖਾਣਾ ਖਾਵਾਂਗੇ, ਉਹ ਫਰੋਜ਼ਨ ਮੀਟ ਕਿੰਨਾ ਪੁਰਾਣਾ ਹੈ ਔਰ ਕਿਸ ਤਰੀਕੇ ਨਾਲ ਤੁਹਾਡੇ ਸਰੀਰ ਨੂੰ ਉਹ ਹਾਰਮਫੁਲ ਜਿਹੜਾ ਤਰੀਕੇ ਦੇ ਨਾਲ ਇੰਪੈਕਟ ਕਰ ਸਕਦਾ।
ਜੀ।
ਇਹ ਇੱਕ ਫਰਕ ਜ਼ਰੂਰ ਆ।
ਮੈਂ ਤੁਹਾਨੂੰ ਇਸ ਗੱਲ ਦੇ ਵਿੱਚ ਇੱਕ ਗੱਲ ਐਡ ਕਰਨ ਲੱਗਾ, ਸ਼ਾਇਦ ਇਹ ਗੱਲ ਕੁਝ ਬੰਦਿਆਂ ਨੂੰ, ਸੁਣਨ ਵਾਲੇ ਮੇਰੇ ਮਿੱਤਰਾਂ ਨੂੰ ਸਮਝ ਲੱਗ ਸਕੇ।
ਜੀ
ਕੀ ਹੁੰਦਾ ਸੀ ਜਦੋਂ ਅਸੀਂ ਪੰਜਾਬ ਰਹਿੰਦੇ ਹੁੰਦੇ ਸੀ, ਛੋਟੇ ਛੋਟੇ ਸੀ, ਚਲੋ ਬਾਹਲੀ ਪੁਰਾਣੀ ਨਹੀਂ ਗੱਲ ਕਰਦਾ ਮੈਂ, ਬਾਹਰ ਕੋਈ ਹੈਪਨ ਹੋ ਜਾਣਾ, ਕਿਸੇ ਦੀ ਡੈੱਡ ਬੋਡੀ ਬਾਹਰੋਂ ਆਉਣੀ ਨਾ, ਉਹਨੂੰ ਫਰੋਜ਼ਨ ਜਾਂ ਕੋਈ ਦਵਾਈਆਂ ਲਾ ਕੇ ਇੱਦਾਂ ਆਉਂਦੀ ਹੁੰਦੀ ਸੀਗੀ।
ਜੀ। ਹੂੰ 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 ਜੀ
ਠੀਕ ਹੈ ਜੀ। ਉਹਦੀ ਵਜ੍ਹਾ ਪਤਾ ਕੀ ਸੀ ਕਿ ਇਸ ਜਿੰਨਾ ਚਿਰ ਬੰਦਾ ਜੀਂਦਾ, ਕੋਈ ਵੀ ਪਸ਼ੂ ਪੰਛੀ ਜੀਂਦਾ, ਓਨਾ ਚਿਰ ਉਹਦੇ ਸਵਾਸ ਚੱਲਦੇ ਨੇ, ਉਹਦਾ ਸਰਕਲ ਕਰਦਾ।
ਜੀ।
ਜਦੋਂ ਉਹ ਖਤਮ ਹੋ ਜਾਂਦਾ, ਉਹਦਾ ਸਰਕਲ ਕਰਨਾ ਖਤਮ ਹੋ ਜਾਂਦਾ, ਤੇ ਉਹਨੂੰ ਦਵਾਈ ਜਾਂ ਫਰੀਜ਼ਰ 'ਚ ਲਾਉਂਦੇ ਆ ਵੀ ਇਹ ਖਰਾਬ ਨਾ ਹੋਵੇ।
ਹੂੰ ਹੂੰ ਜੀ
ਉਹਨੂੰ ਭਾਵੇਂ ਮਹੀਨਾ ਰੱਖ ਛੱਡੋ, 2 ਮਹੀਨੇ ਰੱਖ ਛੱਡੋ, ਉਹਦੀ ਬਾਡੀ ਉੱਦਾਂ ਹੀ ਚਹਿਕੂਗੀ, ਚਮਕੂਗੀ ਵੀ ਉੱਦਾਂ ਹੀ।
ਜੀ ਜੀ।
ਪਰ ਹੁਣ ਤੁਸੀਂ ਇਹ ਸੋਚੋ ਵੀ ਜਿਹੜੀ ਚੀਜ਼ ਸਾਡੇ ਇੱਕ ਸਾਨੂੰ ਸਹੂਲਤ ਵਰਤੀ ਗਈ, ਦਿੱਤੀ ਗਈ ਵਰਤਣ ਵਾਸਤੇ, ਵੀ ਅਸੀਂ ਕਿਸੇ ਚੀਜ਼ ਨੂੰ ਕਿਤੇ ਪਹੁੰਚਾ ਸਕਦੇ ਹਾਂ, ਅਸੀਂ ਉਹਨੂੰ ਮੋਲਡ ਕਰਕੇ ਕੀ ਕੀਤਾ, ਜਾਨਵਰਾਂ ਨੂੰ ਜਿਹੜੇ ਵੀ ਮਾਸ ਖਾਂਦੇ ਨੇ ਉਹ ਮਾਰਿਆ, ਉਹਨੂੰ ਫਰੀਜ਼ ਕੀਤਾ, ਠੀਕ ਹੈ ਜੀ, ਮਹੀਨੇ ਬਾਅਦ ਕੱਢਿਆ ਤੇ ਬਣਾਇਆ।
ਹੂੰ ਹੂੰ ਹੂੰ
ਉਹ ਮੈਨੂੰ ਤੁਸੀਂ ਇਹ ਆਪ ਵੇਖਣ ਵਾਲੇ ਫੈਸਲਾ ਕਰਨਗੇ ਵੀ ਉਹ ਕਿੱਥੇ ਸਹੀ ਦਿਸਦਾ।
ਬਿਲਕੁਲ ਸਹੀ ਗੱਲ ਕਹੀ ਹੈ ਜੀ। ਇਹ ਫਰੈਸ਼ਨੈਸ ਦੀ ਮੇਨ ਗੱਲ ਜਿਹੜਾ, ਇਹਨੂੰ ਕੋਈ ਧਾਰਮਿਕ ਮੁੱਦਾ ਨਾ ਬਣਾਇਆ ਜਾਵੇ, ਪਰ ਮੇਨ ਜਿਹੜਾ ਹਾਂ
ਨਾ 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 ਨਾ, ਧਾਰਮਿਕ ਨਾਲ ਕੋਈ ਲਿੰਕ ਨਹੀਂ। ਉਹ ਜੋ ਹੈ ਉਹ ਹੈ।
ਉਹ ਹੈ।
ਅਸੀਂ ਉਸ ਚੀਜ਼ ਨਾਲ ਇਹਨੂੰ ਲਿੰਕ ਨਹੀਂ ਕਰਨ ਦੀ ਕੋਸ਼ਿਸ਼ ਕਰ ਰਹੇ। ਅਸੀਂ ਸਿਰਫ ਇੱਕ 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 ਚਿਹਰਾ, ਇੱਕ ਨਜ਼ਰ ਤੁਹਾਡੀ ਇੱਕ ਚੀਜ਼ ਤੇ ਪਵਾ ਰਹੇ ਹਾਂ ਵੀ ਇੱਕ ਚੀਜ਼ ਮਰ ਗਈ ਆ, ਖਤਮ ਹੋ ਗਈ ਆ, ਉਹਨੂੰ ਤੁਸੀਂ ਮਹੀਨਾ ਰੱਖ ਛੱਡਿਆ, ਠੀਕ ਹੈ ਜੀ, ਮਹੀਨੇ ਬਾਅਦ ਉਹਨੂੰ ਫਰੀਜ਼ਰ ਚੋਂ ਕੱਢਿਆ ਤੇ ਬਣਾਇਆ ਤੇ ਫਿਰ ਖਾਧਾ, ਸਵਾਦ ਤਾਂ ਉਹਦਾ ਸਵਾਦ ਤੇ ਮਸਾਲਿਆਂ ਦਾ ਆ ਰਿਹਾ ਤੁਹਾਨੂੰ, ਠੀਕ ਹੈ ਨਾ।
ਹੂੰ ਹੂੰ ਬਿਲਕੁਲ।
ਤੁਸੀਂ ਆਪ ਇਸ ਚੀਜ਼ ਦੀ ਪੁਸ਼ਟੀ ਕਰਕੇ ਦੱਸੋ ਵੀ ਇਹ ਸਹੀ ਆ, ਜੇ ਨਹੀਂ ਸਹੀ ਤੇ ਫਿਰ
ਹੂੰ ਸੋ ਬੀਇੰਗ ਕਹਿ ਲਓ ਕਿ ਵੈਜੀਟੇਰੀਅਨ ਆਪਸ਼ਨ ਜਿਹੜੀ ਆ ਸਿਹਤ ਵਾਸਤੇ ਅੱਜ ਦੀ ਡੇਟ ਦੇ ਵਿੱਚ ਜ਼ਿਆਦਾ ਫਾਇਦੇਮੰਦ, ਲਾਹੇਮੰਦ ਮੰਨੀ ਜਾ ਸਕਦੀ ਆ ਨਾਨ ਵੈਜੀਟੇਰੀਅਨ ਹੋਣ ਨਾਲੋਂ।
ਜੀ, ਕਿਉਂਕਿ ਨਾਨ ਵੈਜ ਕੁਛ ਵੀ ਤੁਸੀਂ ਬਣਾਉਣਾ ਉਹਦੇ ਵਾਸਤੇ ਤੁਹਾਨੂੰ ਵੱਡੀ ਤਾਦਾਦ 'ਚ ਸਮਾਂ ਚਾਹੀਦਾ, ਬੰਦੋਬਸਤ ਚਾਹੀਦਾ।
ਜੀ।
ਵੈਜ ਦਾ ਮਤਲਬ ਇਹ ਆ ਵੀ ਤੁਸੀਂ ਕੁਛ ਨਾ ਕਰੋ, ਵੈਜ ਹੀ ਖਾਣ ਦਾ ਇੱਕ ਤਰੀਕਾ, ਤੁਸੀਂ ਪਾਲਕ ਲਿਆਂਦੀ, ਉਹਦੀ ਸਮੂਦੀ ਬਣਾਈ, ਪੀ ਲਈ, ਗਿਣਤੀ ਦੇ 20 ਮਿੰਟ ਲੱਗਣੇ ਨੇ।
ਹੂੰ ਹੂੰ ਜੀ।
ਤੁਸੀਂ 20 ਮਿੰਟ 'ਚ ਬੱਕਰਾ ਨਹੀਂ ਬਣਾ ਸਕਦੇ, ਤੁਸੀਂ 20 ਮਿੰਟ 'ਚ ਮੁਰਗਾ ਨਹੀਂ ਬਣਾ ਸਕਦੇ।
ਹਾਂ
ਇਹ ਮਤਲਬ ਮੇਰੇ ਕਹਿਣ ਦਾ ਭਾਵ ਵੀ ਸ਼ਾਕਾਹਾਰੀ ਇੱਕ ਤੇ ਤੁਹਾਡੇ ਪਚਣਾ ਤੁਹਾਡੇ ਸਰੀਰ ਵਿੱਚ ਸੌਖਾ, ਇੱਕ ਤੁਹਾਡੇ ਸਰੀਰ ਨੂੰ ਨੇ ਤੰਦਰੁਸਤ ਰੱਖਣਾ ਤੇ ਇੱਕ ਹੈ ਫਰੈਸ਼।
ਜੀ ਜੀ ਜੀ। ਵੈਸੇ ਜਗਦੀਪ ਸਿੰਘ ਜੀ, ਗੱਲ ਤੇ ਅਸੀਂ ਕਰੀ ਜਾਂਦੇ ਹਾਂ, ਪਰ ਵੇਖੋ ਜਿਹੜੇ ਖਾਣ ਵਾਲੇ ਸਾਡੇ ਵੀਰ ਭਰਾ ਨੇ, ਮੈਂ ਕਹਿੰਦਾ ਕਿ ਸਰੋਤੇ ਤੇ ਚਲੋ ਫਿਰ ਇਹਦੇ ਤੇ ਵਾਚ ਕਰ ਰਹੇ ਆ, ਪਰ ਜਿਹੜੇ ਸਾਡੇ ਆਲੇ ਦੁਆਲੇ ਸਾਡੇ ਸਰਕਲ ਦੇ ਵਿੱਚ ਹੀ ਇਹੋ ਜਿਹੇ ਨੇ, ਮੈਨੂੰ ਲੱਗਦਾ ਕਿ ਕਿਤੇ ਸ਼ਾਮ ਨੂੰ ਜਾਂਦੇ ਜਾਂਦੇ ਐਪੀਸੋਡ ਵੇਖ ਕੇ ਕਿਤੇ ਉਹ ਹੀ ਨਾ ਸਾਡੀ ਧੌਣ ਮਰੋੜਨ।
ਜੀ। ਨਹੀਂ, ਧੌਣ ਤੇ ਉਹਨਾਂ ਨੇ ਕੀ ਮਰੋੜਨੀ ਆ, ਪਰ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਸਿਰਫ ਖਾਣਾ ਸਿਰਫ ਸਵਾਦ ਦਾ ਆ, ਸਵਾਦ ਕਰਕੇ ਅਸੀਂ ਖਾ ਰਹੇ ਆ।
ਜੀ ਜੀ।
ਠੀਕ ਹੈ ਜੀ, ਸਾਨੂੰ ਨਵਾਂ ਸਵਾਦ ਆਵੇ, ਇੱਥੋਂ ਸਵਾਦ ਨਹੀਂ ਹੈਗਾ, ਇੱਥੋਂ ਸਵਾਦ ਹੈਗਾ, ਬਸ ਇਹੀ ਚੱਕਰ 'ਚ ਫਸੇ।
ਹਰ ਚੀਜ਼ ਵੈਸੇ ਇਹਦੇ ਨਾਲ ਕਨੈਕਟ ਹੋ ਸਕਦੀ। ਵੇਖੋ, ਅਸੀਂ ਫੇਰ ਦਰਸ਼ਕੋ, ਅਸੀਂ ਆਪਣੇ ਟੌਪਿਕ ਤੋਂ ਜ਼ਿਆਦਾ ਹਿੱਲਣਾ ਨਹੀਂ ਚਾਹੁੰਦੇ। ਅਸੀਂ ਇਹੀ ਗੱਲ ਬਿਮਾਰੀ ਦੀ ਹੋ ਰਹੀ ਹੈ ਕਿ ਸਰੀਰ ਦੇ ਉੱਪਰ ਬਿਮਾਰੀਆਂ ਦਾ ਜਿਹੜਾ ਇੰਪੈਕਟ ਆ ਉਹ ਕਿਉਂ ਹੋ ਰਿਹਾ।
ਜੀ ਜੀ ਜੀ
ਮੈਂ ਫਿਰ ਉਹੀ ਗੱਲ ਲੈ ਕੇ ਆ ਰਿਹਾ ਕਿ ਗੱਲ ਜ਼ੁਬਾਨ ਦੀ ਆ, ਹਨਾ, ਸਾਰੀ ਗੱਲ ਜ਼ੁਬਾਨ ਦੀ ਆ।
ਜੀ।
ਜਿਹੜੇ ਨਸ਼ੇ 'ਚ ਨੇ, ਹਨਾ, ਨਸ਼ਾ ਸਰੀਰ ਦੀ ਖੁਰਾਕ ਨਹੀਂ ਆ, ਨਸ਼ਾ ਸਰੀਰ ਦੀ ਖੁਰਾਕ ਨਹੀਂ ਆ, ਉਹ ਸਾਡਾ ਮਨ ਅਟਰੈਕਟ ਹੋ ਰਿਹਾ ਉਸ ਵੱਲ।
ਨਹੀਂ ਹੈਗੇ ਜੀ, ਨਹੀਂ ਜੀ।
ਸੇਮ ਉਸੇ ਤਰ੍ਹਾਂ ਕੋਈ ਵੀ ਤਰ੍ਹਾਂ ਦਾ ਭੋਜਨ ਜਿਹੜਾ ਹੈਗਾ, ਸਵਾਦਿਸ਼ਟ ਜਿਹੜਾ ਭੋਜਨ ਹੈ, ਹਾਲਾਂਕਿ ਉਹ ਜ਼ਬਾਨ ਦਾ, ਸਿਰਫ ਜ਼ਬਾਨ ਦਾ ਰਸ ਹੈ, ਪੇਟ ਦੀ ਡਿਮਾਂਡ ਨਹੀਂ ਹੈ, ਸਰੀਰ ਦੀ ਡਿਮਾਂਡ ਨਹੀਂ ਆ, ਸਿਰਫ ਸਵਾਦ ਵਾਸਤੇ ਆ।
ਰਸ ਸਵਾਦ ਵਾਸਤੇ ਆ ਜੀ,
ਸੋ ਸਵਾਦ ਕੀ ਆ ਰਿਹਾ, ਫਿਰ ਉਹੀ ਚੀਜ਼ ਆ ਰਹੀ ਕਿ ਅਸੀਂ ਮਨ ਦੇ ਕੰਟਰੋਲ ਦੇ ਵਿੱਚ ਆ, ਜਦ ਕਿ ਸਾਨੂੰ ਮਨ ਕੰਟਰੋਲ ਕਰਨਾ ਚਾਹੀਦਾ ਸੀ ਇਹ ਚੀਜ਼ਾਂ ਦਾ।
ਪੁੱਠਾ ਆ
ਹਾਂ, ਕੋਈ ਐਸਾ ਸਮਾਂ, ਕੋਈ ਐਸੀ ਬਿਰਤੀ ਬਣ ਜਾਵੇ ਕਿ ਜਿੱਥੇ ਇਹ ਚੀਜ਼ਾਂ ਮੰਨ ਲਓ ਕਿ ਜੋ ਮੇਰਾ ਪਰਸਨਲ ਓਪੀਨੀਅਨ ਆ ਕਿ ਜਿੱਥੇ ਮੰਨ ਲਓ ਕਿ ਆਪਸ਼ਨ ਨਹੀਂ ਅਵੇਲੇਬਲ ਵੈਜੀਟੇਰੀਅਨ ਦੀ, ਜਿੱਥੇ ਉਹ ਚੀਜ਼ ਨਹੀਂ ਹੈਗੀ, ਫਿਰ ਉਸ ਟਾਈਮ 'ਤੇ ਸਾਡੇ ਕੋਲ ਆਫ ਕੋਰਸ ਉਹ ਚੀਜ਼ ਬਣਦੀ ਹੈ ਕਿ ਜੇ ਕੋਈ ਮਾਸਾਹਾਰੀ ਚੀਜ਼ ਹੈਗੀ ਆ ਤਾਂ ਅਸੀਂ ਉਹ ਵੀ ਖਾ ਕੇ ਉਹਦਾ ਸੇਵਨ ਕਰਕੇ ਆਪਣੀ ਜਾਨ ਨੂੰ ਬਚਾ ਸਕਦੇ ਹਾਂ ਜਾਂ ਆਪਾਂ ਆਪਣੇ ਆਪ ਦਾ ਸਰਵਾਈਵਲ ਕੰਟੀਨਿਊ ਰੱਖ ਸਕਦੇ ਹਾਂ।
ਜੀ। ਇਹ ਚੀਜ਼, ਇਹ ਜਿਹੜੀ ਤੁਸੀਂ ਗੱਲ ਕਹੀ, ਇਹ ਗੱਲ ਵੀ ਇਸ ਗੱਲ ਦਾ ਵੀ ਮੁੱਦਾ ਬਣ ਸਕਦਾ, ਪਰ ਇਹ ਗੱਲ ਤੁਸੀਂ ਜਿੱਥੋਂ ਕਹਿ ਰਹੇ ਮੈਂ ਉਹ ਜਾਣਦਾ ਵੀ ਇੱਕ ਸਿਚੁਏਸ਼ਨ ਇਹੋ ਜੀ ਇਹ ਫਿਰ ਧਾਰਮਿਕ ਮੁੱਦੇ ਨਾਲ ਜੁੜਦੀ ਆ।
ਜੀ। ਮੈਂ ਕਹਿੰਦਾ ਜਗਦੀਪ ਸਿੰਘ ਜੀ, ਆਪਾਂ ਇਹ ਕਿਤੇ ਕਿਤੇ ਹੋਰ ਕਿਸੇ ਦਿਨ ਆਪਾਂ ਜ਼ਰੂਰ ਜ਼ਿਕਰ ਕੀਤਾ ਜਾ ਸਕਦਾ।
ਆਪਾਂ ਇਹ ਟੌਪਿਕ ਤੋਂ ਬੰਦ ਕਰੀਏ, ਜ਼ਰੂਰ ਇਸ ਗੱਲ ਤੇ ਟੌਪਿਕ ਕਰਾਂਗੇ।
ਹਾਂ, ਕਿਸੇ ਹੋਰ ਆਪਾਂ ਜ਼ਰੂਰ ਚਾਹੁੰਦੇ ਹਾਂ ਕਿ ਕੋਈ ਵਿਦਵਾਨ ਜਿਵੇਂ ਬੈਠੇ, ਕਿਉਂਕਿ ਇਹ ਬਹਿਸ ਦਾ ਵਿਸ਼ਾ ਨਹੀਂ, ਬਹਿਸ ਦਾ ਵਿਸ਼ਾ ਬਿਲਕੁਲ ਵੀ ਨਹੀਂ ਆ।
ਹਾਂਜੀ, ਬਹਿਸ ਦਾ ਵਿਸ਼ਾ ਨਹੀਂ। ਜੀ ਜੀ ਜੀ
ਵੇਖੋ, ਇਹ ਚੀਜ਼ ਆਪਾਂ ਫੇਰ ਦੁਬਾਰਾ ਉਸ ਚੀਜ਼ 'ਤੇ ਆਈਏ ਕਿ ਜਿਵੇਂ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਕਿਹਾ ਕਿ ਹੁਣ china ਦੇ ਵਿੱਚ ਕਿ ਜਿਵੇਂ ਪੰਜਾਬੀ 'ਚ ਕਹਿੰਦੇ ਕੁਝ ਛੱਡਦੇ ਹੀ ਨਹੀਂ ਆ ਪਤੰਦਰ ਦੇ, ਮਤਲਬ ਹਰ ਚੀਜ਼ ਹੀ ਆਉਣ ਦੇ, ਅਤੇ ਉਹਦੇ ਜਿਹੜੇ ਇਫੈਕਟ ਆ ਉਹ ਉਹਨਾਂ ਨੂੰ ਨਹੀਂ, ਸਾਰੀ ਦੁਨੀਆ ਨੂੰ ਵੀ ਉਹਨਾਂ ਦੇ ਨਾਲ ਨਾਲ ਭੁਗਤਣੇ ਪੈ ਰਹੇ ਆ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਜੇ ਅਸੀਂ ਗੱਲ ਕਰੀਏ, ਵੇਖੋ ਆਪਣੇ ਪੰਜਾਬ ਦੇ ਵਿੱਚ ਜਦੋਂ ਅਸੀਂ ਰਹਿੰਦੇ ਸੀ, ਪੰਜਾਬ ਦੇ ਵਿੱਚ ਜੇ ਪੁਰਾਣੇ ਬਜ਼ੁਰਗਾਂ ਦੀ ਗੱਲਾਂ ਸੁਣਦੇ ਅਸੀਂ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਸਨ, ਅੱਜ ਦੀ ਡੇਟ ਦੇ ਵਿੱਚ ਜਗਦੀਪ ਸਿੰਘ ਜੀ ਇੰਨਾ ਕੰਮ ਔਖਾ ਹੋ ਗਿਆ, ਖਾਸ ਕਰਕੇ ਜਦੋਂ ਆ ਫਲੂ ਤੋਂ ਬਚਣ ਵਾਸਤੇ ਤੇ ਡਾਕਟਰ ਅੱਜ ਕੱਲ੍ਹ ਯਾਰ ਆਮ ਕਹੀ ਜਾਂਦੇ ਡੇਅਰੀ ਪ੍ਰੋਡਕਟ ਛੱਡ ਦਿਓ, ਦੁੱਧ ਛੱਡ ਦਿਓ, ਦਹੀਂ ਛੱਡ ਦਿਓ, ਹਨਾ।
ਜੀ ਜੀ ਜੀ। ਜੀ
ਪਰ ਪੁਰਾਣੇ ਸਮੇਂ ਦੇ ਵਿੱਚ ਵੇਖਿਆ ਜਾਵੇ ਤਾਂ ਸਾਡੇ ਬਜ਼ੁਰਗ ਦੇਸੀ ਘਿਓ, ਦੁੱਧ, ਦਹੀਂ ਮਤਲਬ ਇੰਨੀ ਮਾਤਰਾ ਦੇ ਵਿੱਚ ਪੀਆ ਕਰਦੇ ਸਨ, ਪਰ ਫਿਰ ਵੀ ਕਦੀ ਸੁਣਿਆ ਨਹੀਂ ਕਿਹਨੂੰ ਡਾਇਬਟੀਜ਼ ਹੋ ਗਈ, ਕਿਸੇ ਦਾ ਕੋਲੈਸਟਰੋਲ ਹਾਈ ਹੋ ਗਿਆ, ਕਿਸੇ ਦਾ ਕੁਛ ਹੋ ਗਿਆ।
ਜੀ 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 ਜੀ।
ਸਾਡੇ ਸਰੀਰ ਜਾਂ ਸਾਡੀ ਐਕਟੀਵਿਟੀ ਘੱਟ ਗਈ ਹੈ ਜਾਂ ਕਾਰਨ ਕੀ ਬਣਿਆ?
ਕਾਰਨ ਇੱਦਾਂ ਹੈ ਜੀ, ਦੇਖੋ ਸਮੇਂ ਦੇ ਨਾਲ ਹਰ ਚੀਜ਼ ਬਦਲਦੀ ਆ।
ਜੀ
ਤੁਸੀਂ ਜੇ ਕੋਈ ਪਿੰਡਾਂ ਤੋਂ ਬਿਲੋਂਗ ਕਰਦਾ, ਉਹਨੂੰ ਪਤਾ ਹੋਣਾ ਵੀ ਪਿੰਡ ਦੇ ਵਿੱਚ ਐਵਰੀ ਡੇ ਸਵੇਰੇ ਮੱਝਾਂ ਨੂੰ ਚੋਣਾ ਜਾਂ ਗਾਵਾਂ ਨੂੰ ਚੋਣਾ, ਉਹਨੂੰ ਰਿੜਕਣਾ, ਉਹ 'ਚੋਂ ਮੱਖਣ ਕੱਢਣਾ, ਠੀਕ ਹੈ ਜੀ।
ਜੀ। ਹੂੰ ਹੂੰ
ਪਹਿਲੀ ਗੱਲ ਮੱਖਣ ਕੱਢਣ ਤੱਕ ਹੀ ਜਿਹੜਾ ਕੱਲ੍ਹ ਖਾਧਾ ਉਹ ਤੇ ਪਚ ਗਿਆ, ਐਕਟੀਵਿਟੀ ਇੰਨੀ ਹੋ ਗਈ, ਠੀਕ ਹੈ ਜੀ।
ਜੀ ਜੀ
ਦੂਜੀ ਗੱਲ ਉਹ ਫਰੈਸ਼, ਤੁਸੀਂ ਹੱਥੀਂ ਜੋ ਵੰਡਾ ਜਾਂ ਵੰਡ ਤਿਆਰ ਕੀਤਾ, ਪੱਠੇ ਤਿਆਰ ਕੀਤੇ, ਉਹ ਤੁਸੀਂ ਆਪਣੇ ਸਾਨੂੰ ਪਤਾ ਇਸ ਜਾਨਵਰ ਨੇ ਕੀ ਖਾਧਾ, ਠੀਕ ਹੈ ਜੀ।
ਜੀ
ਦੂਜੀ ਗੱਲ ਇਹ ਆ ਵੀ ਉਹ ਮਿਹਨਤ ਸੀਗੀ ਹੱਥਾਂ ਨਾਲ ਵਾਹੀ ਕਰਨੀ, ਸਾਰਾ ਕੰਮ ਮਸ਼ੀਨਰੀ 'ਤੇ ਨਹੀਂ ਸੀਗਾ, ਉਹਦੇ ਨਾਲ ਸਰੀਰ ਦੇ ਵਿੱਚ ਜੋ ਵੀ ਖਾਧਾ ਉਹ ਪਚ ਜਾਂਦਾ ਸੀਗਾ।
ਹੂੰ ਜੀ। ਹੂੰ
ਅੱਜ ਕੀ ਆ, ਅਸੀਂ ਕੋਈ ਚੀਜ਼ ਲੈਣ ਜਾਣੀ, ਉਹ ਗੱਡੀ 'ਤੇ ਜਾਣੀ, ਹੋ ਸਕਦਾ ਸ਼ਹਿਰਾਂ 'ਚ ਜਾਂ ਇਹੋ ਜਿਹੇ ਥਾਂ ਕਈ ਜਿੱਥੇ ਉਤਰਨਾ ਵੀ ਨਹੀਂ ਪੈਣਾ, ਸ਼ੀਸ਼ਾ ਥੱਲੇ ਕਰੋ, ਚੀਜ਼ ਫੜੋ ਅਤੇ ਚੱਲਦੀ ਗੱਡੀ 'ਚ ਗਾਂਹ ਰੱਖ ਲਓ ਵਿੱਚ, ਜਿਹਨੂੰ ਡਰਾਈਵ ਥਰੂ ਕਹਿ ਦਿੰਦੇ ਆਪਾਂ, ਵਿੱਚੇ ਬੈਠੇ ਨੇ ਪੀ ਲਈ, ਠੀਕ ਹੈ ਜੀ।
ਬਿਲਕੁਲ। ਜੀ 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 ਬਿਲਕੁਲ।
ਕੁਛ ਟਾਈਮ ਬਾਅਦ ਤੁਹਾਨੂੰ ਜਿੱਦਾਂ ਮੰਨ ਲਓ ਵੀ ਬਾਥਰੂਮ ਆਇਆ ਜਾਂ ਤੁਸੀਂ ਰੈਸਟਰੂਮ ਜਾ ਰਹੇ ਜੇ, ਹੈ ਨਾ ਜੀ, ਤੁਸੀਂ ਖਿਲਾਰੀ ਗੱਡੀ ਗਏ, ਫਿਰ ਤੁਸੀਂ ਗੱਡੀ 'ਚ ਬਹਿ ਗਏ, ਉਹ ਤੁਸੀਂ ਪੀ ਲਈ ਤਾਂ ਇਹ ਰੱਜ ਗਏ, ਤੁਹਾਡੀ ਕੈਲਰੀਜ਼ ਪੂਰੀਆਂ ਹੋ ਗਈਆਂ, ਪਰ ਉਹਦਾ ਵਰਕ ਤੁਹਾਡੀ ਸਰੀਰ ਨੇ ਰਿਐਕਟ ਕਿੱਦਾਂ ਕਰਨਾ, ਉਹ ਤੁਸੀਂ ਪਚਾਉਣਾ ਕਿੱਦਾਂ, ਉਹ ਤਾਂ ਖਤਮ ਹੋ ਗਿਆ ਪਾਰਟ।
ਜੀ। ਉਹ ਨਹੀਂ ਇਹੀ ਹੋਣਾ। ਬਿਲਕੁਲ।
ਫਿਰ ਘੰਟੇ ਦੋ ਲੰਘੇ, ਤੁਹਾਡੀ ਅਗਲੀ ਚੀਜ਼ ਦੀ ਵਾਰੀ ਆ ਗਈ, ਬੰਦੇ ਨੇ ਉਹ ਖਾ ਲਈ। ਉਹ ਕੰਟੀਨਿਊਟੀ ਖਾਣ 'ਤੇ ਆ, ਪਚਾਉਣ 'ਤੇ ਨਹੀਂ।
ਹੂੰ ਸੋ ਇਹ ਇੱਕ ਬੜਾ ਵੱਡਾ ਕਾਰਨ ਬਣ ਸਕਦਾ ਕਿ ਸਾਡੀ ਜਿਹੜੀ ਇਮਿਊਨਿਟੀ ਆ ਉਹ ਵੀਕ ਹੁੰਦੀ ਜਾ ਰਹੀ ਹੈ ਜਾਂ ਵੀਕ ਹੈ।
ਵੀਕ। ਜੀ
ਸੋ ਦੋਸਤੋ, HMPV virus ਬਾਰੇ ਵਧੇਰੀ ਜਾਣਕਾਰੀ ਲਈ ਤੁਸੀਂ CDC ਜਿਹੜੀ ਹੈ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ, ਆਪਣੇ ਫਿਜ਼ੀਸ਼ੀਅਨਸ ਨਾਲ ਕੰਸਲਟ ਕਰ ਸਕਦੇ ਹੋ ਅਤੇ ਕਿਸੇ ਵੀ ਤਰੀਕੇ ਇਹ ਚੀਜ਼ ਨੂੰ ਪ੍ਰੀਵੈਂਟ ਕਰਨ ਵਾਸਤੇ ਜਿਵੇਂ ਮੈਜਰਮੈਂਟ ਜਿੰਨੀਆਂ ਕੁ ਹੋ ਸਕਦੀਆਂ, ਆਪਣੇ ਆਲੇ ਦੁਆਲੇ ਸਾਫ਼ ਸਫਾਈ ਰੱਖੋ ਅਤੇ ਜਿਨ੍ਹਾਂ ਨੂੰ ਜ਼ੁਕਾਮ ਹੈ ਅਤੇ ਉੱਥੇ ਹੈਂਡ ਸੈਨੀਟਾਈਜ਼ਰ ਵਗੈਰਾ, ਮਾਸਕ ਵਗੈਰਾ ਜ਼ਰੂਰ ਯੂਜ਼ ਕੀਤੇ ਜਾ ਸਕਦੇ ਆ।
ਜੀ ਜੀ ਬਿਲਕੁਲ। ਵਿਚਾਰ ਰੱਖੋ ਕਿ ਤੁਹਾਡੇ ਤੋਂ ਕਿਸੇ ਹੋਰ ਨੂੰ ਨਾ ਹੋ ਜਾਵੇ, ਭਾਵੇਂ ਨਾਰਮਲੀ ਜ਼ੁਕਾਮ ਹੋਵੇ।
ਬਾਕੀ ਆਪਣੇ ਨੂੰ ਨਾ ਟਰਾਂਸਫਰ ਹੋਵੇ। ਬਿਲਕੁਲ।
ਹਾਂਜੀ
ਸੋ ਇੰਨੀਆਂ ਕੁ ਚੀਜ਼ਾਂ ਦਾ ਖਾਸ ਖਿਆਲ ਰੱਖਦੇ ਰੱਖਦੇ ਸਾਡਾ Zoom Punjabi channel ਨੂੰ ਤੁਸੀਂ Subscribe ਜ਼ਰੂਰ ਕਰਨਾ, ਸਾਡੇ ਐਪੀਸੋਡ ਨੂੰ ਦੇਖਦੇ ਰਹਿਣਾ।
ਜੀ।
ਤੁਹਾਡਾ ਪ੍ਰੇਮ ਪਿਆਰ ਦੇਣ ਵਾਸਤੇ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।